Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੀਂ ਪਾਤਸ਼ਾਹੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ਹਾਦਤ ਦੇ 350 ਸਾਲ ਪੂਰੇ ਹੋਏ ਨੇ ਔਰ ਪੂਰਾ ਦੇਸ਼ ਇਸ ਮਹਾਨ ਔਰ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰ ਰਿਹਾ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਨੇ ਵੀ ਸਾਲ ਭਰ ਇਸ ਸ਼ਤਾਬਦੀ ਸਮਾਰੋਹ 'ਚ ਕਈ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਨੇ। ਬਲਾਕ ਸਤਰ ਤੇ, ਵਿਧਾਨ ਸਭਾ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਪ੍ਰੋਗਰਾਮ ਹੋਣੇ ਨੇ। ਉਹਨਾਂ ਸਾਰੇ ਸਮਾਗਮਾਂ ਦੀ ਜਿਹੜੀ ਸ਼ੁਰੂਆਤ ਹੈ, ਉਹ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕੱਲ ਇੱਕ ਮਹਾਨ ਕੀਰਤਨ ਦਰਬਾਰ ਦੇ ਰੂਪ 'ਚ ਹੋਏਗੀ ਔਰ ਹਜੂਰੀ ਰਾਗੀ ਸਹਿਬਾਨ ਆ ਕਰਕੇ ਇੱਥੇ ਅੰਮ੍ਰਿਤ ਰੂਪੀ ਗੁਰਬਾਣੀ ਦਾ ਕੀਰਤਨ ਕਰਨਗੇ ਔਰ ਸੰਗਤਾਂ ਜਿਹੜੀਆਂ ਉਹ ਸਰਵਣ ਕਰਨਗੀਆਂ ਔਰ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਪ੍ਰਣਾਮ ਵੀ ਕਰਨਗੇ। ਇਹਦੇ 'ਚ ਕੇਂਦਰੀ ਮੰਤਰੀ ਗਜਿੰਦਰ ਸ਼ੇਖਾਵਤ ਜੀ, ਭਾਰਤੀ ਜਨਤਾ ਪਾਰਟੀ ਦੀ ਸਾਰੀ ਪੰਜਾਬ ਦੀ ਲੀਡਰਸ਼ਿਪ, ਸਾਡੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਸਾਡੇ ਪਾਰਲੀਮੈਂਟ ਬੋਰਡ ਦੇ ਮੈਂਬਰ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਸਾਡੇ ਜਨਰਲ ਸਕੱਤਰ ਤਰੁਣ ਚੁੱਘ ਜੀ, ਸਾਰੀ ਲੀਡਰਸ਼ਿਪ ਪੰਜਾਬ ਦੀ ਜਿਹੜੀ ਆ ਉਹ ਵਿਸ਼ੇਸ਼ ਰੂਪ ਨਾਲ ਇੱਥੇ ਪਹੁੰਚ ਰਹੀ ਆ। ਗੁਰੂ ਘਰ ਨਤਮਸਤਕ ਵੀ ਹੋਣਗੇ ਤਖਤ ਸਾਹਿਬ ਤੇ ਜਾ ਕਰਕੇ ਔਰ ਇੱਥੇ 3 ਘੰਟੇ ਦਾ ਜਿਹੜਾ ਕੀਰਤਨ ਦਰਬਾਰ ਹੈ, ਇਹਦੇ 'ਚ ਉਹ ਹਾਜ਼ਰੀ ਲਵਾ ਕੇ ਗੁਰੂ ਘਰ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨਗੇ। ਸੋ ਅੱਜ ਉਹਦੇ ਤਿਆਰੀਆਂ ਦੇ ਸੰਦਰਭ 'ਚ ਹੀ ਇਹ ਸਾਰੀ ਮੀਟਿੰਗ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਜੀ, ਸਾਡੇ ਬਹੁਤ ਹੀ ਸੀਨੀਅਰ ਸਾਥੀ ਅਟਵਾਲ ਸਾਹਿਬ, ਸਾਡੇ ਯੁਵਾ ਮੋਰਚਾ ਦੇ ਨੇਤਾ ਅਮਨ ਜੀ, ਹੋਰ ਵੀ ਸਾਰੇ ਸਾਥੀ ਤਿਆਰੀਆਂ 'ਚ ਅਸੀਂ ਲੱਗੇ ਆ। ਸੰਗਤਾਂ 'ਚ ਬੜਾ ਉਤਸ਼ਾਹ ਹੈ ਔਰ ਵੱਡੀ ਗਿਣਤੀ 'ਚ ਹੁੰਮ ਹੁਮਾ ਕੇ ਜਿਹੜੇ ਆ ਪੂਰੇ ਪੰਜਾਬ 'ਚੋਂ ਸੰਗਤਾਂ ਇਸ ਕੀਰਤਨ ਦਰਬਾਰ 'ਚ ਸ਼ਾਮਲ ਹੋਣ ਲਈ ਆ ਰਹੀਆਂ।
ਪ੍ਰੋਗਰਾਮ ਕਿੰਨੇ ਤੋਂ ਕਿੰਨੇ ਹੋਏਗਾ? ਤੇ ਦੂਜੀ ਗੱਲ, ਜਿਹੜੀ ਲੋਕਲ ਸਥਾਨਕ ਸੰਗਤ ਹੈ ਜਾਂ ਜਿਹੜੇ ਬਾਹਰੋਂ ਆਏ ਨੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਅਪੀਲ ਤਾਂ ਇਹੀ ਆ ਕਿ ਮਹਾਨ ਜਿਹੜੀ ਇਹ ਸ਼ਹਾਦਤ ਹੋਈ ਆ ਧਰਮ ਦੀ ਰੱਖਿਆ ਲਈ, ਦੇਸ਼ ਦੀ ਰੱਖਿਆ ਲਈ, ਤਿਲਕ ਜੰਜੂ ਦੀ ਰਾਖੀ ਲਈ, ਉਹਨੂੰ ਪ੍ਰਣਾਮ ਕਰੀਏ ਔਰ ਉਸ ਸ਼ਹਾਦਤ ਤੋਂ ਅਸੀਂ ਵੀ ਸੇਧ ਲਈਏ ਕਿ ਧਰਮ ਦੇ ਰਸਤੇ ਤੇ ਚੱਲਣਾ ਹੈ, ਸੱਚਾਈ ਦੇ ਰਸਤੇ ਤੇ ਚੱਲਣਾ ਹੈ। ਵੱਡਾ ਉਤਸ਼ਾਹ ਹੈ ਸੰਗਤ 'ਚ ਔਰ ਮੈਨੂੰ ਪੂਰੀ ਉਮੀਦ ਹੈ ਕਿ ਵੱਧ ਚੜ੍ਹ ਕੇ ਸੰਗਤਾਂ ਜਿਹੜੀਆਂ ਇਸ ਪ੍ਰੋਗਰਾਮ 'ਚ ਸ਼ਮੂਲੀਅਤ ਕਰਨਗੀਆਂ।
ਦੇਖੋ, ਭਾਰਤੀ ਜਨਤਾ ਪਾਰਟੀ ਨੇ ਜਦੋਂ ਵੀ ਪੰਜਾਬ ਦੀ ਔਰ ਸਿੱਖ ਕੌਮ ਦੀ ਗੱਲ ਹੋਈ ਹੈ, ਮੇਰੇ ਖਿਆਲ ਨਾਲ ਸਭ ਤੋਂ ਵੱਧ ਕੰਟਰੀਬਿਊਸ਼ਨ ਇਸ ਸਰਕਾਰ ਨੇ ਦਿੱਤੀ ਹੈ। ਔਰ ਕਿਉਂਕਿ ਸਾਡੇ ਪ੍ਰਧਾਨ ਮੰਤਰੀ ਜੀ ਦਾ ਬੜਾ ਪੁਰਾਣਾ ਰਿਸ਼ਤਾ ਪੰਜਾਬ ਦੇ ਨਾਲ ਰਿਹਾ ਆ, ਸੋ ਉਹਨਾਂ ਨੇ ਹਮੇਸ਼ਾ ਜਿਹੜਾ ਆਪਣਾ ਵਿਸ਼ਵਾਸ ਪੰਜਾਬੀ ਔਰ ਪੰਜਾਬ ਦੇ ਲੋਕਾਂ ਲਈ ਆਪਣੀ ਮੁਹੱਬਤ ਜਿਹੜੀ ਦਿਖਾਈ ਹੈ। ਕੱਲ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੀ ਲੀਡਰਸ਼ਿਪ ਜਿਹੜੀ ਹੈਗੀ ਆ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ 350 ਐਨੀਵਰਸਰੀ ਮਨਾਉਣੀ ਹੈ ਅਸੀਂ, ਉਹਦੇ ਲਈ ਕੱਲ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਜਿਹੜੀ ਹੈਗੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਕੱਤਰਿਤ ਹੋ ਰਹੀ ਹੈ, ਗੁਰੂ ਦੇ ਦਰਸ਼ਨ ਕਰਨ ਜਾਏਗੀ। ਉਸ ਤੋਂ ਬਾਅਦ ਜਿਹੜਾ ਹੈਗਾ ਜੀ ਇੱਕ ਕੀਰਤਨ ਦਰਬਾਰ ਜਿਹੜਾ ਉਹ ਸਜਾਇਆ ਜਾ ਰਿਹਾ ਪਾਰਟੀ ਵੱਲੋਂ। ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਜਿਹੜਾ ਇੱਥੇ ਜਿਹੜੀ ਸੇਵਾ ਲੱਗੀ ਹੈ, ਉਹ ਹਰ ਕਾਰਜਕਰਤਾ ਦੀ ਇੱਕ ਸੇਵਾਦਾਰ ਦੇ ਰੂਪ ਦੇ ਵਿੱਚ ਪਾਰਟੀ ਨੇ ਡਿਊਟੀ ਲਾਈ ਹੈ, ਜੋ ਕਿ ਇੱਕ ਨਵੀਂ ਪ੍ਰਥਾ ਜਿਹੜੀ ਹੈਗੀ ਹੈ, ਇੱਕ ਮਤਲਬ ਬਹੁਤ ਅੱਛੀ ਪ੍ਰਥਾ ਹੈ, ਕਿਉਂਕਿ ਪੋਲੀਟੀਕਲੀ ਹਰ ਵਰਕਰ ਦੀ ਡਿਊਟੀ ਲਾਉਣੀ ਵੀ ਭਾਈ ਤੁਸੀਂ ਲੰਗਰ ਤੇ ਜਿਹੜਾ ਕੰਮ ਤੁਸੀਂ ਕਰਨਾ ਹੈ, ਜੋੜਿਆਂ ਦੀ ਸੇਵਾ 'ਚ ਤੁਸੀਂ ਕੰਮ ਕਰਨਾ ਹੈ। ਸੋ ਬੜਾ ਸ਼ਲਾਘਾਯੋਗ ਕਦਮ ਹੈ ਪਾਰਟੀ ਦਾ ਜੀ।
ਕੇਂਦਰੀ ਲੀਡਰਸ਼ਿਪ ਦੇ ਵਿੱਚੋਂ ਵੀ ਕੋਈ ਆ ਰਿਹਾ ਜੀ ਇਸ ਪ੍ਰੋਗਰਾਮ ਦੇ ਵਿੱਚ?
ਜੀ, ਕੇਂਦਰੀ ਲੀਡਰਸ਼ਿਪ ਤੋਂ ਜਿਹੜਾ ਮਾਨਯੋਗ ਗਜਿੰਦਰ ਸ਼ੇਖਾਵਤ ਜੀ ਜਿਹੜਾ ਹੈਗਾ, ਉਹ ਆਪਣੇ ਜਿਹੜੀ ਹੈਗੀ ਹੈ ਗੁਰੂ ਦੇ ਦਰਸ਼ਨ ਕਰਨਗੇ। ਸਾਨੂੰ ਉਮੀਦ ਹੈ ਕਿ ਇੱਕ ਦੋ ਹੋਰ ਸੀਨੀਅਰ ਲੀਡਰ, ਕਿਉਂਕਿ ਪਹਿਲਾਂ ਤਾਂ ਉਹਨਾਂ ਦੀ ਕਨਫਰਮੇਸ਼ਨ ਸੀ, ਬਟ ਸ਼ਾਇਦ ਕੁਝ ਉੱਥੇ ਜ਼ਰੂਰੀ ਮੀਟਿੰਗ ਕਾਰਨ ਹਾਲੇ ਉਹਨਾਂ ਦੇ ਕਨਫਰਮੇਸ਼ਨ ਨਹੀਂ ਆਈ ਹੈਗੀ। ਸੋ ਕੇਂਦਰ ਵੀ ਜਿਹੜਾ ਹੈਗਾ ਆ, ਉਹ ਵੀ ਆਪਣੀ ਹਾਜ਼ਰੀ ਜਿਹੜੀ ਇਸ ਪ੍ਰੋਗਰਾਮ ਦੇ ਵਿੱਚ ਲਗਵਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੀਂ ਪਾਤਸ਼ਾਹੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ਹਾਦਤ ਦੇ 350 ਸਾਲ ਪੂਰੇ ਹੋਏ ਨੇ ਔਰ ਪੂਰਾ ਦੇਸ਼ ਇਸ ਮਹਾਨ ਔਰ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰ ਰਿਹਾ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਨੇ ਵੀ ਸਾਲ ਭਰ ਇਸ ਸ਼ਤਾਬਦੀ ਸਮਾਰੋਹ 'ਚ ਕਈ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਨੇ। ਬਲਾਕ ਸਤਰ ਤੇ, ਵਿਧਾਨ ਸਭਾ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਪ੍ਰੋਗਰਾਮ ਹੋਣੇ ਨੇ। ਉਹਨਾਂ ਸਾਰੇ ਸਮਾਗਮਾਂ ਦੀ ਜਿਹੜੀ ਸ਼ੁਰੂਆਤ ਹੈ, ਉਹ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕੱਲ ਇੱਕ ਮਹਾਨ ਕੀਰਤਨ ਦਰਬਾਰ ਦੇ ਰੂਪ 'ਚ ਹੋਏਗੀ ਔਰ ਹਜੂਰੀ ਰਾਗੀ ਸਹਿਬਾਨ ਆ ਕਰਕੇ ਇੱਥੇ ਅੰਮ੍ਰਿਤ ਰੂਪੀ ਗੁਰਬਾਣੀ ਦਾ ਕੀਰਤਨ ਕਰਨਗੇ ਔਰ ਸੰਗਤਾਂ ਜਿਹੜੀਆਂ ਉਹ ਸਰਵਣ ਕਰਨਗੀਆਂ ਔਰ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਪ੍ਰਣਾਮ ਵੀ ਕਰਨਗੇ। ਇਹਦੇ 'ਚ ਕੇਂਦਰੀ ਮੰਤਰੀ ਗਜਿੰਦਰ ਸ਼ੇਖਾਵਤ ਜੀ, ਭਾਰਤੀ ਜਨਤਾ ਪਾਰਟੀ ਦੀ ਸਾਰੀ ਪੰਜਾਬ ਦੀ ਲੀਡਰਸ਼ਿਪ, ਸਾਡੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਸਾਡੇ ਪਾਰਲੀਮੈਂਟ ਬੋਰਡ ਦੇ ਮੈਂਬਰ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਸਾਡੇ ਜਨਰਲ ਸਕੱਤਰ ਤਰੁਣ ਚੁੱਘ ਜੀ, ਸਾਰੀ ਲੀਡਰਸ਼ਿਪ ਪੰਜਾਬ ਦੀ ਜਿਹੜੀ ਆ ਉਹ ਵਿਸ਼ੇਸ਼ ਰੂਪ ਨਾਲ ਇੱਥੇ ਪਹੁੰਚ ਰਹੀ ਆ। ਗੁਰੂ ਘਰ ਨਤਮਸਤਕ ਵੀ ਹੋਣਗੇ ਤਖਤ ਸਾਹਿਬ ਤੇ ਜਾ ਕਰਕੇ ਔਰ ਇੱਥੇ 3 ਘੰਟੇ ਦਾ ਜਿਹੜਾ ਕੀਰਤਨ ਦਰਬਾਰ ਹੈ, ਇਹਦੇ 'ਚ ਉਹ ਹਾਜ਼ਰੀ ਲਵਾ ਕੇ ਗੁਰੂ ਘਰ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨਗੇ। ਸੋ ਅੱਜ ਉਹਦੇ ਤਿਆਰੀਆਂ ਦੇ ਸੰਦਰਭ 'ਚ ਹੀ ਇਹ ਸਾਰੀ ਮੀਟਿੰਗ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਜੀ, ਸਾਡੇ ਬਹੁਤ ਹੀ ਸੀਨੀਅਰ ਸਾਥੀ ਅਟਵਾਲ ਸਾਹਿਬ, ਸਾਡੇ ਯੁਵਾ ਮੋਰਚਾ ਦੇ ਨੇਤਾ ਅਮਨ ਜੀ, ਹੋਰ ਵੀ ਸਾਰੇ ਸਾਥੀ ਤਿਆਰੀਆਂ 'ਚ ਅਸੀਂ ਲੱਗੇ ਆ। ਸੰਗਤਾਂ 'ਚ ਬੜਾ ਉਤਸ਼ਾਹ ਹੈ ਔਰ ਵੱਡੀ ਗਿਣਤੀ 'ਚ ਹੁੰਮ ਹੁਮਾ ਕੇ ਜਿਹੜੇ ਆ ਪੂਰੇ ਪੰਜਾਬ 'ਚੋਂ ਸੰਗਤਾਂ ਇਸ ਕੀਰਤਨ ਦਰਬਾਰ 'ਚ ਸ਼ਾਮਲ ਹੋਣ ਲਈ ਆ ਰਹੀਆਂ।
ਪ੍ਰੋਗਰਾਮ ਕਿੰਨੇ ਤੋਂ ਕਿੰਨੇ ਹੋਏਗਾ ਤੇ ਦੂਜੀ ਗੱਲ, ਜਿਹੜੀ ਲੋਕਲ ਸਥਾਨਕ ਸੰਗਤ ਹੈ ਜਾਂ ਜਿਹੜੇ ਬਾਹਰੋਂ ਆਏ ਨੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਅਪੀਲ ਤਾਂ ਇਹੀ ਆ ਕਿ ਮਹਾਨ ਜਿਹੜੀ ਇਹ ਸ਼ਹਾਦਤ ਹੋਈ ਆ ਧਰਮ ਦੀ ਰੱਖਿਆ ਲਈ, ਦੇਸ਼ ਦੀ ਰੱਖਿਆ ਲਈ, ਤਿਲਕ ਜੰਜੂ ਦੀ ਰਾਖੀ ਲਈ, ਉਹਨੂੰ ਪ੍ਰਣਾਮ ਕਰੀਏ ਔਰ ਉਸ ਸ਼ਹਾਦਤ ਤੋਂ ਅਸੀਂ ਵੀ ਸੇਧ ਲਈਏ ਕਿ ਧਰਮ ਦੇ ਰਸਤੇ ਤੇ ਚੱਲਣਾ ਹੈ, ਸੱਚਾਈ ਦੇ ਰਸਤੇ ਤੇ ਚੱਲਣਾ ਹੈ। ਵੱਡਾ ਉਤਸ਼ਾਹ ਹੈ ਸੰਗਤ 'ਚ ਔਰ ਮੈਨੂੰ ਪੂਰੀ ਉਮੀਦ ਹੈ ਕਿ ਵੱਧ ਚੜ੍ਹ ਕੇ ਸੰਗਤਾਂ ਜਿਹੜੀਆਂ ਇਸ ਪ੍ਰੋਗਰਾਮ 'ਚ ਸ਼ਮੂਲੀਅਤ ਕਰਨਗੀਆਂ।
ਦੇਖੋ, ਭਾਰਤੀ ਜਨਤਾ ਪਾਰਟੀ ਨੇ ਜਦੋਂ ਵੀ ਪੰਜਾਬ ਦੀ ਔਰ ਸਿੱਖ ਕੌਮ ਦੀ ਗੱਲ ਹੋਈ ਹੈ, ਮੇਰੇ ਖਿਆਲ ਨਾਲ ਸਭ ਤੋਂ ਵੱਧ ਕੰਟਰੀਬਿਊਸ਼ਨ ਇਸ ਸਰਕਾਰ ਨੇ ਦਿੱਤੀ ਹੈ।
ਔਰ ਕਿਉਂਕਿ ਸਾਡੇ ਪ੍ਰਧਾਨ ਮੰਤਰੀ ਜੀ ਦਾ ਬੜਾ ਪੁਰਾਣਾ ਰਿਸ਼ਤਾ ਪੰਜਾਬ ਦੇ ਨਾਲ ਰਿਹਾ ਆ, ਸੋ ਉਹਨਾਂ ਨੇ ਹਮੇਸ਼ਾ ਜਿਹੜਾ ਆਪਣਾ ਵਿਸ਼ਵਾਸ ਪੰਜਾਬੀ ਔਰ ਪੰਜਾਬ ਦੇ ਲੋਕਾਂ ਲਈ ਆਪਣੀ ਮੁਹੱਬਤ ਜਿਹੜੀ ਦਿਖਾਈ ਹੈ। ਕੱਲ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੀ ਲੀਡਰਸ਼ਿਪ ਜਿਹੜੀ ਹੈਗੀ ਆ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ 350 ਐਨੀਵਰਸਰੀ ਮਨਾਉਣੀ ਹੈ ਅਸੀਂ, ਉਹਦੇ ਲਈ ਕੱਲ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਜਿਹੜੀ ਹੈਗੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਕੱਤਰਿਤ ਹੋ ਰਹੀ ਹੈ, ਗੁਰੂ ਦੇ ਦਰਸ਼ਨ ਕਰਨ ਜਾਏਗੀ। ਉਸ ਤੋਂ ਬਾਅਦ ਜਿਹੜਾ ਹੈਗਾ ਜੀ ਇੱਕ ਕੀਰਤਨ ਦਰਬਾਰ ਜਿਹੜਾ ਉਹ ਸਜਾਇਆ ਜਾ ਰਿਹਾ ਪਾਰਟੀ ਵੱਲੋਂ। ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਜਿਹੜਾ ਇੱਥੇ ਜਿਹੜੀ ਸੇਵਾ ਲੱਗੀ ਹੈ ਉਹ ਹਰ ਕਾਰਜਕਰਤਾ ਦੀ ਇੱਕ ਸੇਵਾਦਾਰ ਦੇ ਰੂਪ ਦੇ ਵਿੱਚ ਪਾਰਟੀ ਨੇ ਡਿਊਟੀ ਲਾਈ ਹੈ, ਜੋ ਕਿ ਇੱਕ ਨਵੀਂ ਪ੍ਰਥਾ ਜਿਹੜੀ ਹੈਗੀ ਹੈ, ਇੱਕ ਮਤਲਬ ਬਹੁਤ ਅੱਛੀ ਪ੍ਰਥਾ ਹੈ, ਕਿਉਂਕਿ ਪੋਲੀਟੀਕਲੀ ਹਰ ਵਰਕਰ ਦੀ ਡਿਊਟੀ ਲਾਉਣੀ ਵੀ ਭਾਈ ਤੁਸੀਂ ਲੰਗਰ ਤੇ ਜਿਹੜਾ ਕੰਮ ਤੁਸੀਂ ਕਰਨਾ ਹੈ, ਜੋੜਿਆਂ ਦੀ ਸੇਵਾ 'ਚ ਤੁਸੀਂ ਕੰਮ ਕਰਨਾ ਹੈ। ਸੋ ਬੜਾ ਸ਼ਲਾਘਾਯੋਗ ਕਦਮ ਹੈ ਪਾਰਟੀ ਦਾ ਜੀ।
ਕੇਂਦਰੀ ਲੀਡਰਸ਼ਿਪ ਦੇ ਵਿੱਚੋਂ ਵੀ ਕੋਈ ਆ ਰਿਹਾ ਜੀ ਇਸ ਪ੍ਰੋਗਰਾਮ ਦੇ ਵਿੱਚ?
ਜੀ, ਕੇਂਦਰੀ ਲੀਡਰਸ਼ਿਪ ਤੋਂ ਜਿਹੜਾ ਮਾਨਯੋਗ ਗਜਿੰਦਰ ਸ਼ੇਖਾਵਤ ਜੀ ਜਿਹੜਾ ਹੈਗਾ ਉਹ ਆਪਣੇ ਜਿਹੜੀ ਹੈਗੀ ਹੈ ਗੁਰੂ ਦੇ ਦਰਸ਼ਨ ਕਰਨਗੇ। ਸਾਨੂੰ ਉਮੀਦ ਹੈ ਕਿ ਇੱਕ ਦੋ ਹੋਰ ਸੀਨੀਅਰ ਲੀਡਰ, ਕਿਉਂਕਿ ਪਹਿਲਾਂ ਤਾਂ ਉਹਨਾਂ ਦੀ ਕਨਫਰਮੇਸ਼ਨ ਸੀ, ਬਟ ਸ਼ਾਇਦ ਕੁਝ ਉੱਥੇ ਜ਼ਰੂਰੀ ਮੀਟਿੰਗ ਕਾਰਨ ਹਾਲੇ ਉਹਨਾਂ ਦੇ ਕਨਫਰਮੇਸ਼ਨ ਨਹੀਂ ਆਈ ਹੈਗੀ। ਸੋ ਕੇਂਦਰ ਵੀ ਜਿਹੜਾ ਹੈਗਾ ਆ ਉਹ ਵੀ ਆਪਣੀ ਹਾਜ਼ਰੀ ਜਿਹੜੀ ਇਸ ਪ੍ਰੋਗਰਾਮ ਦੇ ਵਿੱਚ ਲਗਵਾਏਗਾ।